ਮੇਰਾ ਨਾਮ ਗੁਰਦੀਪ ਸਿੰਘ ਹੈ ਅਸਾਂ ਉਧਰ ਰਹਿਣ ਵਾਲਾ ਹਾਂ ਮੇਰੀ ਬਾਈਫ ਨਾਲ ਦੱਚ ਗੇਰਾ ਚਾਲ ਤੋਂ ਡਿਸਪੁੱਟ ਚੱਲ ਰਿਹਾ ਸੀ ਹੁਣ ਅਸੀਂ ਇਕੱਠੇ ਹੋ ਗਏ ਹਾਂ ਠੀਕ ਹੈ ਜੀ ਠੀਕ ਰਹਾਂਗੇ ਜੀ ਲੱਗਦਾ ਲੋਕ ਅਦਾਲਤਾਂ ਮੈਗਾ ਹੋਇਆ ਹਾਂ ਇਹਨਾਂ ਲੋਕਾਂ ਦਾ ਫਾਇਦਾ ਹੋਇਆ ਅਸੀਂ ਕਿਹੜਾ ਚੰਗਾ ਅਸੀਂ ਕਿੰਨਾ ਵੀ ਛੇੜ ਝਗੜਾ ਨਾ ਕਰੋ ਭਾਈ ਮੇਲ ਬੱਤਕੀਏ ਤੋਂ ਪਿਆ ਨਾ ਉਹ ਜਿੰਦਗੀ ਜੀਵਨ ਚੀਜ਼ ਕਰੋ ਖੁਸ਼ੀ ਖੀਜੀ ਸਤਿ ਸ਼੍ਰੀ ਅਕਾਲ ਅੱਜ ਅਸੀਂ ਇਸ ਸਾਲ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਦਾ ਯੋਜਨ ਕਿਤਾ ਹੈ ਟੋਟਲ ਫਤਿਹਗੜ ਸਾਹਿਬ ਚ ਤਕਰੀਬਨ ਕੱਲ ਤੱਕ ਅਸੀਂ 9145 ਕੈਸ 9145 ਕੇਸ ਆਇਡੈਂਟੀਫਾਈ ਕੀਤੇ ਸੀ ਕੇਸਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਜਿੱਦਾਂ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ ਉਦੋਂ ਲੋਕੀ ਆ ਕੇ ਦਰਖਾਸਤ ਦੇ ਕੇ ਵੀ ਆਪਣਾ ਕੇਸ ਲਵਾ ਸਕਦੇ ਹੈਗੇ ਟੋਟਲ ਅਸੀਂ 10 ਬੈਂਚਸ ਕੰਸਟੀਟਿਊਟ ਕੀਤੇ ਆ ਚਾਰ ਤਾਂ ਜੁਡੀਸ਼ੀਅਲ ਆਫੀਸਰ ਦੇ ਬੈਂਚਸ ਹੈ ਜੀ ਫਤਿਹਗੜ ਸਾਹਿਬ ਦੇ ਵਿੱਚ ਦੋ ਐਗਜ਼ੈਕਟਿਵ ਦੇ ਬੈਂਚਸ ਹੈ ਇੱਕ ਪਰਮਨੈਂਟ ਲੋਕ ਅਦਾਲਤ ਦਾ ਬੈਂਚ ਹੈ ਇਦਾਂ ਹੀ ਦੋ ਮੈਂਚ ਅਮਲੋ ਕਨਸਟੀਟਿਊਟ ਕੀਤੀ ਹੈ ਤੇ ਇੱਕ ਖਮਾਨੋ ਕੀਤਾ ਹੈਗਾ ਤੇ ਮੈਨੂੰ ਇਹ ਉਮੀਦ ਹੈਗੀ ਆ ਕਿ ਇੱਥੇ ਅਸੀਂ ਪਿਛਲੀ ਨੈਸ਼ਨਲ ਲੋਕ ਅਦਾਲਤ ਤੋਂ ਜ਼ਿਆਦਾ ਕੇਸ ਦਾ ਫੈਸਲਾ ਇੱਥੇ ਕਰਾਂਗੇ ਇੱਕ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਵਿਜੇਕਮਾਨ ਜਿਹੜੇ ਫੈਮਿਲੀ ਕੋਰਟ ਦੇ ਜੱਜ ਸਾਹਿਬ ਹੈ ਉੱਥੇ ਇੱਕ 11 ਸਾਲ ਤੋਂ ਲਗ ਜੋੜਾ ਰਹਿ ਰਿਹਾ ਸੀ ਉਹ ਲੋਕ ਅਦਾਲਤ ਦੇ ਜਿਸਾਅਬੇ ਤੇ ਵਕੀਲ ਸਾਹਿਬ ਦੇ ਐਫਰਟਸ ਦੇ ਨਾਲ ਉਹ ਮੈਟਰ ਕੰਪਰੋਮਾਈਜ਼ ਹੋ ਗਿਆ ਤੇ ਉਹ ਦੋਨੋਂ ਹੁਣ ਹਸਬੈਂਡ ਵਾਈਫ ਇਕੱਠਾ ਰਹਿਣਾ ਸਟਾਰਟ ਕਰ ਰਿਹਾ ਤੇ ਸਾਜੀ ਕੋਸ਼ਿ ਇਥੋਂ ਕਚੈਰੀ ਤੋਂ ਗਏ ਹੈਗੇ ਮੀਡੀਆ ਦੇ ਰਾਹੀਂ ਇੱਕ ਲੋਕਾਂ ਨੂੰ ਸੰਦੇਸ਼ ਦਿੱਤਾ ਜਾਣਾ ਕਿ ਲੋਕ ਅਦਾਲਤ ਦਾ ਬਹੁਤ ਜ਼ਿਆਦਾ ਬੈਨੀਫਿਟ ਹੈਗਾ ਇਹਦੇ ਨਾਲ ਆਪਸੀ ਰਾਜabandhi ਦੇ ਨਾਲ ਕੇਸਾ ਦਾ ਫੈਸਲਾ ਹੁੰਦਾ ਕਈ ਵਾਰੀ ਹੁੰਦਾ ਕਿ ਕਚੈਰੀ ਜਿਹੜਾ ਫੈਸਲਾ ਹੁੰਦਾ ਹੈ ਉਹਦੇ ਵਿੱਚ ਇੱਕ ਪਾਰਟੀ ਜਿੱਤਦੀ ਹੈ ਇੱਕ ਪਾਰਟੀ ਹਾਰਦੀ ਹੈ ਤੇ ਕੋਈ ਵਾਰ ਨਾ ਰஞ்சிਸ਼ ਰਹਿੰਦੀ ਕਿ ਮੈਂ ਹਾਰ ਕਿਉਂ ਗਿਆ ਚਾਹੇ ਉਹਦਾ ਕੇਸ ਕਮਜ਼ੋਰ ਹੋਵੇ ਪਾਰਟੀ ਨੂੰ ਵੀ ਪਤਾ ਹੁੰਦਾ ਮੇਰਾ ਕੇਸ ਕਮਜ਼ੋਰ ਹੈਗਾ ਪਰ ਉਹ ਵੀ ਮੰਚ ਫਟਾ ਸਕਦੀ ਹੈ ਪਰ ਲੋਕ ਅਦਾਲਤ ਜਿਹੜਾ ਫੈਸਲਾ ਹੁੰਦਾ ਹੈ ਆਪਸੀ ਰਜ਼ਾਮੰਦੀ ਨਾਲ ਹੁੰਦਾ ਤਾਂ ਦੋਨੋਂ ਪਾਰਟੀਆਂ ਹੀ ਖੁਸ਼ ਖੁਸ਼ੀ ਕਰ ਜਾਂਦੀਆਂ ਅੱਛਾ ਇੱਕ ਇਹ ਤਾਂ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਜਿਹੜਾ ਕੋਰਟ ਫੀਸ ਹੈ ਜਿਹਦਾ ਕਵੀ ਸੂਪ ਦੇ ਵਿੱਚ ਤੁਹਾਨੂੰ ਕੋਰਟ ਫੀਸ ਲਾਉਣਾ ਪੈਂਦਾ ਉਹ ਵੀ ਵਾਪਿਸ ਹੋ ਜਾਂਦਾ ਹੈਗਾ ਅੱਛਾ ਇਸ ਫੈਸਲੇ ਦੀ ਅੱਗੇ ਕੋਈ ਅਪੀਲ ਨਹੀਂ ਹੋ ਸਕਦੀ ਅੱਛਾ ਇਹਦੇ ਨਾਲ ਜਿਹੜੇ ਬੰਦੇ ਲੜ ਰਹੇ ਆ ਉਹਨੇ ਦਾ ਕੀਮਤੀ ਵਕਤ ਵੀ ਬਚਦਾ ਹੈਗਾ ਨਹੀਂ ਤਾਂ ਹਰ ਤਰੀਕ ਤੇ ਵਕੀਲ ਚੱਪਲੇ ਆਣਾ ਪੈਂਦਾ ਫਿਰ ਕੋਰਟ ਚ ਵੀ ਆਣਾ ਪੈਂਦਾ ਇਕ ਵਾਰ ਫੌਦਾਰੀ ਕੇਸ ਹੁੰਦਾ ਜਾਂ ਤਾਂ ਚੈੱਕ ਬਾਉਂਸਿੰਗ ਕੇਸ ਹੈ ਕਿ ਮੁਲਜ਼ਮ ਨੂੰ ਸਿਰੇ ਦੱਸੋ ਜਾ ਕੇ ਖੜ ਜਾਂਦਾ ਉਹ ਜਿਸ ਲਈ ਆਵਾਜ਼ ਕਰਨੀ ਹੈ ਉਸ ਲਈ ਆਂਦਾ ਜਾਂਦਾ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕਈ ਵਾਰ ਕਚਿਹਰੀ ਚ ਖੜਾ ਰਹਿੰਦਾ ਹੈਗਾ ਤੇ ਉਹਦੇ ਨਾਲ ਟੈਨਸ਼ਨ ਵੀ ਰਹਿੰਦੀ ਆ ਕਿ ਇਸ ਵੇਲੇ ਬੰਦੇ ਨੂੰ ਇਹ ਵੀ ਲੱਗਦਾ ਕਿ ਮੈਨੂੰ ਸਜ਼ਾ ਨਾ ਹੋ ਜੇ ਉਹ ਮਾਂਚ ਉਹ ਟੈਨਸ਼ਨ ਬਣੀ ਰਹਿੰਦੀ ਹੈਗੀ ਆ ਜੇ ਤਾਂ ਇਸ ਕਰਕੇ ਰਾਜੀਨਾਮਾ ਹੋ ਜੇ ਤੇ ਵਧੀਆ ਹੈਗਾ ਮੈਂ ਰਜਿਸਟਰ ਦੇ ਜਾਣਾ ਹੁਣ ਇੱਕ ਪ੍ਰਸ਼ਨ ਇਹ ਹੈ ਕਿ ਕਾਪਾ ਲੋਕ ਅਦਾਲਤ ਚ ਕੇਸ ਕਿ ਤਰਵਾ ਸਕਦੇ ਆ ਇਹਦਾ ਹਲਵਾ ਦਾ ਪੱਲਾ ਟੰਗਾ ਕਿ ਜਦੋਂ ਜਿਹੜੇ ਜੱਸਾ ਸਾਹਿਬ ਦੇ ਸਾਹਦੇ ਕੋਲ ਕੇਸ ਚੱਲਦਾ ਉਹਨਾਂ ਨੂੰ ਤੁਸੀਂ ਦਿਖਾ ਦੇ ਸਕਦੇ ਹੋ ਕਿ ਸਾਡਾ ਕੇਸ ਲੋਕ ਅਦਾਲਤ ਚ ਰੱਖ ਕੇ ਨਿਪਟਾਰਾ ਕੀਤਾ ਜਾਵੇ ਯਾ ADR ਸੈਂਟਰ ਦੇ ਵਿੱਚ ਅਲਟਰਨੇਟਿਵ ਡਿਸਪਿਊਟਸ ਸਾਡੇ ਦਲਸਾ ਦਾ ਆਫਿਸ ਹੈਗਾ ਗਾਗਜਰੀ ਦੇ ਵਿੱਚ ਹੀ ਸਬਡਿਵੀਜ਼ਨ ਤੇ ਜਿਹੜੇ SDM ਸਾਹਿਬ ਹੈਗੇ ਤੁਸੀਂ ਉਹਨਾਂ ਨੂੰ ਦਿਖਾ ਦੇ ਸਕਦੇ ਹੋ ਵੀ ਸਾਡਾ ਕੇਸ ਇਸ ਤਰੀਕ ਚ ਲੱਗਿਆ ਦਾ ਸਾਨੂੰ ਨੈਸ਼ਨਲ ਲੋਕ ਅਦਾਲਤ ਚ ਜਾਂ ਲੋਕ ਅਦਾਲਤ ਚ ਕੇਸ ਫਾਈਲ ਕੇ ਸਾਡਾ ਨੁਕਤਾ ਰੱਖਦਾ